ਆਪਾਂ ਲਾਫਰੀ ਸੈਂਕੂਚੀ ਪਰ ਅੱਜ ਅਸੀਂ ਪਹੁੰਚੇ ਹਾਂ ਡਾਕਟਰ ਐਸ ਪੀ ਸਿੰਘ ਪੰਨੂ ਐਮ ਬੀ ਬੀ ਐਸ ਐਮ ਡੀ ਤੋਂ ਸਾਥੀ ਦੇ ਸਪੈਸ਼ਲਿਸਟ ਮੈਰਨੇਸ ਨੂੰ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਬਦਲਦੇ ਮੌਸਮ ਨੂੰ ਔਰ ਧੂਏ ਨੂੰ ਜਿਹੜੀ ਮੁਖਤ ਜਾਣਕਾਰੀ ਜੇ ਡਾਕਟਰ ਸਾਹਿਬ ਤੋਂ ਗੋਲੋਂ ਲੈ ਲਈਏ ਸਵਾਗਤ ਹਾਂ ਡਾਕਟਰ ਸਾਹਿਬ ਥੈਂਕ ਯੂ ਡਾਕਟਰ ਸਾਹਿਬ ਜਿਵੇਂ ਮੌਸਮ ਬਦਲਦਾ ਵਾ ਮਤਲਬ ਅਰ ਜਾਣ ਸਕਦਾ ਵਾ ਕਿਵੇਂ ਮੁੜਕੇ ਦੇ ਮਰੀਜ਼ ਜਿਹੜੇ ਜ਼ਿਆਦਾ ਡਿਫਿਕਲਟ ਹੁੰਦੇ ਨੇ ਦੇਖੋ ਜੀ ਮੌਸਮ ਜਦੋਂ ਬਦਲਦਾ ਹੈ ਤਾਂ ਸਾਹ ਦੇ ਰੋਗਿਆਂ ਨੂੰ ਮੁਸ਼ਕਲ ਆਂਦੀ ਹੈ ਤੇ ਨਾਲੇ ਉਤੋਂ ਇਲਾਵਾ ਜਿਹੜੇ ਜਿਹਨਾਂ ਨੂੰ ਅਲਰਜੀ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ ਅਲਰਜੀ ਉਹਨਾਂ ਨੂੰ ਮੁਸ਼ਕਿਲ ਆ ਸਕਦੀ ਹੈ ਤੇ ਹੁਣ ਜਿਵੇਂ ਖਾਸ ਕਰਕੇ ਦੀਵਾਲੀ ਆ ਰਹੀ ਆ ਤਾਂ ਇਹਦੇ ਨਾਲ ਵੀ ਧੂਆਂ ਕਰਕੇ ਵੀ ਸਾਹ ਦੇ ਮਰੀਜ਼ਾਂ ਨੂੰ ਆ ਪ੍ਰੋਬਲਮ ਆ ਸਕਦੀ ਹੈ ਸਰ ਸਭ ਜਿਹੜਾ ਧੂਆਂ ਇਹਦੇ ਵਿੱਚ ਕਿਹੜਾ ਜਿਹੜਾ ਵਕਰੀ ਜਿਆ ਕਿੰਨੇ ਦਿਨ ਸਪਰਨ ਰਹਿੰਦਾ ਹੈ ਤੇ ਕਿਹੜਾ ਮਲ ਜ਼ਿਆਦਾ ਜਿਹੜਾ ਖਤਰਾ ਪੈਦਾ ਹੁੰਦਾ ਦੇਖੋ ਜੀ ਧੂਆਂ ਵਿੱਚ ਬੜੇ ਖਤਰਨਾਕ ਗੈਸਾਂ ਹੁੰਦੀਆਂ ਨੇ ਜਿਵੇਂ ਕਿ ਕਾਰਬਨ ਡਾਈਆਕਸਾਈਡ ਕਾਰਬਨ ਮੋਨੋਆਕਸਾਈਡ ਨਾਈਟਰੋਸ ਆਕਸਾਈਡ ਸਲਫਰ ਆਕਸਾਈਡ ਆਦਿ ਹੋਰ ਮੀਥੇਨ ਜਿਵੇਂ ਬਹੁਤ ਸਾਰੀਆਂ ਅ ਜਿਹੜੀਆਂ ਨਿਕਰ ਗਿਆਸਾ ਹੁੰਦੀਆਂ ਨੇ ਜਿਹੜੀਆਂ ਸਾਡੇ ਸਰੀਰ ਵਿੱਚ ਜਾ ਕੇ ਤੇ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ ਖਾਸ ਕਰਕੇ ਸਾਹ ਦੇ ਰੋਗੀਆਂ ਨੂੰ ਇਹ ਛਾਤੀ ਵਿੱਚ ਜਾਣ ਗਿਆ ਤਾਂ ਛਾਤੀ ਵਿੱਚ ਸੋਜ ਤੇ ਬਲਗਮ ਪੈਦਾ ਕਰਦੀਆਂ ਨੇ ਜਿਸ ਨਾਲ ਸਾਹ ਦੇ ਮਰੀਜ਼ਾਂ ਨੂੰ ਸਾਹ ਲੈਣ ਵਿੱਚ ਦਿੱਕਤ ਆਉਂਦੀ ਕਿਉਂਕਿ ਇਹ ਸਭ ਜਿਹਨਵੇਂ ਅਨਪਰਟਡ ਜਿਹੜੇ ਮਰੀਜ਼ ਨੇ ਜਿਹੜੇ ਨਹੀਂ ਵੀ ਇਸੇ ਲਪੇਟ ਦੇ ਵਿੱਚ ਆ ਕਿ ਉਹਨਾਂ ਤੇ ਵੀ ਪ੍ਰਭਾਵ ਪੈਂਦਾ ਬਿਲਕੁਲ ਜੀ ਜਿਹੜੇ ਜਿਨ੍ਹਾਂ ਨੂੰ ਕੋਈ ਨੁਕਸਨੀ ਐ ਉਹਨਾਂ ਨੂੰ ਵੀ ਜੇ ਉਹ ਲੰਬੇ ਟਾਈਮ ਤੱਕ ਧੂਏਂ ਦੇ ਸੰਪਰਕ ਵਿੱਚ ਧੂਏਂ ਦੇ ਇਹ ਖੇਤਰਾ ਵਿੱਚ ਰਹਿਣਗੇ ਤਾ ਅੱਗੇ ਜਾ ਕੇ 5 ਸਾਲ 10 ਸਾਲ ਬਾਅਦ ਉਹਨਾਂ ਨੂੰ ਵੀ ਸਾਹ ਦਾ ਜਿਹੜਾ ਰੋਗ ਆ ਹੋ ਸਕਦਾ ਕਿਉਂਕਿ ਇਹ ਧੂਆ ਜਿਹੜਾ ਸਾਡੇ ਅੰਦਰ ਛੋਟਾ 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 ਨੁਕਸਾਨ ਕਰਕੇ ਤੇ ਲੰਬੇ ਸਮੇਂ ਤੇ ਫਿਰ ਇਹ ਗੰਭੀਰ ਬਿਮਾਰੀ ਦਾ ਰੂਪ ਧਾਰਨ ਕਰ ਸਕਦਾ ਬਸ ਇਹ ਤਾਂ ਹੋ ਗਿਆ ਪਟਾਕੇ ਦੀ ਗੱਲ ਬਾਤ ਜਿਵੇਂ ਧੂਏ ਕਈ ਕਿਸਮ ਦੇ ਵਿੱਚ ਆਉਂਦੇ ਨੇ ਪ੍ਰਾਲੀਆਂ ਜਿਵੇਂ ਕਿ ਇਹ ਮਤਲਬ 60 ਸਰਕਲ ਨੂੰ ਅੱਗ ਲੱਗ ਜਾਂਦੀ ਆ ਉਹਦੇ ਕਿਵੇਂ ਕੰਨ ਜਿਹੜਾ ਕਿੰਨ ਮਰੀਜ਼ਾਂ ਨੂੰ ਪ੍ਰਭਾਵਿਤ ਕਰ ਸਕਦਾ ਤੇ ਕਿਹੜੇ ਨਵੇਂ ਜਿਹੜੇ ਉਹਦੀ ਲਪੇਟ ਵਿੱਚ ਆ ਸਕਦੇ ਬਿਲਕੁਲ ਜੀ ਧੂਆ ਕਿਸੇ ਵੀ ਤਰੀਕੇ ਦਾ ਹੋ ਸਕਦਾ ਪਟਾਕਿਆਂ ਦਾ ਧੂਆ ਹੋ ਸਕਦਾ ਪ੍ਰਾਲੀ ਉਹ ਸਾਰਾ ਜਿਹੜਾ ਧੂਆ ਉਹ ਕਿਸੇ ਨਾ ਕਿਸੇ ਰੂਪ ਵਿੱਚ ਮਰੀਜ਼ ਨੂੰ ਨੁਕਸਾਨ ਹੀ ਪਹੁੰਚਾਉਂਦਾ ਹੈ ਤੇ ਜਿਆਦਾ ਗੰਭੀਰ ਧੂਏ ਦੇ ਲਪੇਟ ਵਿੱਚ ਆਉਣ ਨਾਲ ਮਰੀਜ਼ ਦੀ ਜਾਨ ਵੀ ਜਾ ਸਕਦੀ ਹੈ ਡਾਕਟਰ ਸਾਹਿਬ ਜਿਵੇਂ ਮਦਨ ਸ਼ਹਿਰ ਦੇ ਵਿੱਚ ਸਿਰਫ ਸਫਾਈ ਕਾਮਤਰੀ ਲੱਗੇ ਹੁੰਦੇ ਉਹਨਾਂ ਵੱਲੋਂ ਕੁਝ ਤਾਂ ਜਿਹੜੀਆਂ ਮਤਲਬ ਹੁੰਦੀ ਸ਼ਹਿਰ ਦੀ ਸਫਾਈ ਉਹ ਬਾਹਰ ਲਾਉਂਦੇ ਕਿਵੇਂ ਬਾਜ਼ਾਰਾਂ ਦੇ ਵਿੱਚ ਉਥੋਂ ਜਿਹੜਾ ਲਪੇਟ ਅੱਗ ਲਗਾ ਕੇ ਅਗਨੀ ਪੇਟ ਕਰ ਦਿੰਦੇ ਉਹਦਾ ਧੂਆ ਕਿੰਨੇ ਮਰੀਜ਼ਾਂ ਨੂੰ ਬਾਕਰ ਕਰਦਾ ਦੇਖੋ ਜੀ ਧੂਆ ਤਾਂ ਕਿਸੇ ਵੀ ਚਾਹੇ ਮਰੀਜ਼ ਆ ਚਾਹੇ ਨਾਰਮਲ ਇਨਸਾਨ ਆ ਜਿਆਦਾ ਧੂਆ ਅੰਦਰ ਜਾਏਗਾ ਤਾਂ ਨੁਕਸਾਨ ਕਰੇਗਾ ਹੀ ਖਾਸ ਕਰਕੇ ਜਿਹੜੇ ਸਾਹ ਦੇ ਮਰੀਜ਼ ਮਰੀਜ਼ ਹੁੰਦੇ ਨੇ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਕਿ ਇਸ ਦਿਨ ਬਾਹਰ ਨਾ ਜਾਣ ਜਿਵੇਂ ਮਾਸਕ ਲਗਾ ਕੇ ਰੱਖਣ ਅਤੇ ਇਹਦੇ ਨਾਲ ਜਿਵੇਂ ਦਮੇ ਦੇ ਰੋਗਾਂ ਨੂੰ ਇਦ ਰੋਗੀਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਦਮੇ ਦਾ ਅਟੈਕ ਵੀ ਆ ਸਕਦਾ ਇਸ ਕਰਕੇ ਧੂਏ ਵਿੱਚ ਧੂਏ ਤੋਂ ਦੂਰ ਹੀ ਰਹਿਣਾ ਚਾਹੀਦਾ ਜੇ ਡਾਕਟਰ ਸੁਖਾਫੇ ਹੋ ਗਏ ਜਾਂ ਕੋਈ ਪਲਾਸਟ ਹੋ ਗਈ ਇਹਦਾ ਧੂਆ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਜਿਹੜਾ ਸਭ ਤੋਂ ਬਿਲਕੁਲ ਜੀ ਇਹਨਾਂ ਦਾ ਧੂਆ ਵੀ ਬਹੁਤ ਖਤਰਨਾਕ ਹੈ ਤੇ ਇਹ ਕੋਈ ਵੀ ਧੂਆ ਹੈ ਕਿਸੇ ਵੀ ਪ੍ਰਕਾਰ ਦਾ ਜਦੋਂ ਅੰਦਰ ਜਾਏਗਾ ਤਾਂ ਉਹ ਨੁਕਸਾਨ ਹੀ ਪਹੁੰਚਾਏਗਾ ਤੇ ਇਹਦਾ ਸਰੀਰ ਤੇ ਹੋਰ ਵੀ ਬਹੁਤ ਮਾੜੇ ਪ੍ਰਭਾਵ ਪੈਂਦੇ ਨੇ ਡਾਕਟਰ ਸਾਹਿਬ ਉਹ ਪਟਾਕਾਂ ਲੈ ਕੇ ਆਸਤਵਾਂ ਜੀ ਲੈ ਕੇ ਇਹ ਛੋਟੇ ਬੱਚਿਆਂ ਦੇ ਕਾਫੀ ਜਿਹੜਾ ਇਹਨਾਂ ਕਰਨਾ ਵਾ ਇਹ ਵੀ ਲਪੇਟ ਦੇ ਵਿੱਚ ਆ ਸਕਦੇ ਨੇ ਡਾਕਟਰ ਸਾਹਿਬ ਇਹ ਕਿਹੜੇ ਕਿਹੜੇ ਜਾਣੀ ਕਿ ਅਲਰਜੀ ਤਮਰੀਜ਼ ਵੀ ਹੋ ਸਕਦੇ ਬਣ ਸਕਦੇ ਨੇ ਜਾਂ ਹੋਰ ਅੱਖਾਂ ਨੂੰ ਜਾਂ ਕਿਹੜੇ ਕਿਹੜੇ ਗਲੇ ਨੂੰ ਕਿਸ ਤਰ੍ਹਾਂ ਦੀ ਪ੍ਰੋਬਲਮ ਬਿਲਕੁਲ ਜੀ ਸਾਹ ਦੇ ਰੋਗਿਆਂ ਨੂੰ ਤਾਂ ਧਿਆਨ ਰੱਖਣਾ ਹੀ ਚਾਹੀਦਾ ਖਾਸ ਕਰਕੇ ਬੱਚਿਆਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਬੱਚਿਆਂ ਦੇ ਵਿੱਚ ਬਰਨ ਇੰਜਰੀ ਬਹੁਤ ਹੁੰਦੀਆਂ ਨੇ ਇਸ ਅੱਖਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਅੱਖਾਂ ਵਿੱਚ ਅੱਗ ਜਾ ਸਕਦੀ ਹੈ ਜਾਂ ਧੂਆ ਅੱਖਾਂ ਵਿੱਚ ਜਾਏਗਾ ਤਾਂ ਅੱਖ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ ਖਾਸ ਕਰਕੇ ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਹੀ ਰਹਿਣਾ ਚਾਹੀਦਾ ਖਾਸ ਕਰਕੇ ਜਿਹੜੇ ਵੱਡੇ ਪਟਾਕੇ ਹੁੰਦੇ ਸਰ ਜੀ ਦਮੇ ਦੀ ਗੱਲ ਕੀਤੀ ਦਮੇ ਦੇ ਮਰੀਜ਼ਾਂ ਤੇ ਕਿਹੜੀ ਡਾਈਟ ਹੈ ਤੇ ਕਿਦਾਂ ਦੇ ਕਿਹੜੇ ਭੇਜ ਨੇ ਜਿਹੜੇ ਇਹਨਾਂ ਸੀ ਉਹ ਦੇਖੋ ਮੈਂ ਦਮੇ ਦੇ ਮਰੀਜ਼ਾਂ ਨੂੰ ਦਮਾ ਹੁੰਦਾ ਅਲਰਜੀ ਕਰਕੇ ਇਹ ਹੁੰਦਾ ਤੇ ਮਰੀਜ਼ ਨੂੰ ਆਪ ਧਿਆਨ ਰੱਖਣਾ ਚਾਹੀਦਾ ਕਿ ਮੈਂ ਕਿਹੜੀ ਚੀਜ਼ ਇਹਦੀ ਖਾ ਰਿਆਂ ਜਿਸ ਦੇ ਨਾਲ ਮੇਰੇ ਖਾਣ ਤੋਂ ਬਾਅਦ ਮੈਨੂੰ ਖਾਂਸੀ ਜ਼ਿਆਦਾ ਹੋ ਰਹੀ ਹੈ ਮੈਨੂੰ ਬਲਗਮ ਜ਼ਿਆਦਾ ਹੋ ਰਹੀ ਹੈ ਜਾਂ ਮੈਨੂੰ ਸਹਾਇਤ ਲੈਂਗੁਏਜ ਮੁਸ਼ਕਿਲ ਆ ਰਹੀ ਹੈ ਕਿਉਂਕਿ ਅਲਰਜੀ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਕਿਸੇ ਖਾਣ ਵਾਲੀ ਚੀਜ਼ ਤੋਂ ਵੀ ਹੋ ਸਕਦੀ ਹੈ ਕਿਸੇ ਫਲ ਤੋਂ ਫਾਲਤੋਂ ਕਿਸੇ ਕੱਪੜੇ ਤੋਂ ਵੀ ਹੋ ਸਕਦੀ ਹੈ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਸੋ ਇਹ ਮਰੀਜ਼ਾਂ ਨੂੰ ਆਪ ਤਿਆਰ ਰੱਖਣਾ ਚਾਹੀਦਾ ਕਿ ਮੈਨੂੰ ਕਿਹੜੀ ਚੀਜ਼ ਪਾਨ ਨਾਲ ਜਾਂ ਕਿਹੜੀ ਚੀਜ਼ ਖਾਣ ਨਾਲ ਜ਼ਿਆਦਾ ਦਿੱਕਤ ਹੁੰਦੀ ਹੈ ਉਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ ਸੋ ਇੱਕ ਬੰਨੇ ਮੈਡੀਸਿਨ ਵੀ ਉਹਨਾਂ ਦੀ ਚੱਲਦੀ ਹੈ ਦੂਜੇ ਬੰਨੇ ਪ੍ਰੇਹਜ ਵੀ ਨਹੀਂ ਕਰਦੇ ਤਾਂ ਫਿਰ ਉਹ ਜਿਹੜੇ ਸਪਰਮ ਜਿਹੜੇ ਨੇ ਹੋ ਜਾਂਦੇ ਨੇ ਬਿਲਕੁਲ ਜੀ ਪ੍ਰੇਹਜ ਤਾਂ ਇਸ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਅਪਰੇਜ ਨਹੀਂ ਹੁਣ ਕਿਸੇ ਨੂੰ ਕਿਸੇ ਖਾਸ ਚੀਜ਼ ਤੋਂ ਅਲਰਜੀ ਆ ਮੈਨੂੰ ਮੰਨ ਲਓ ਮੈਨੂੰ ਧੂਏ ਤੋਂ ਅਲਰਜੀ ਆ ਮੈਂ ਵਾਰ-ਵਾਰ ਧੂਏ ਵਿੱਚ ਜਾਵਾਂਗਾ ਤਾਂ ਉਹਦਾ ਸਰੀਰ ਤੇ ਮਾੜਾ ਅਸਰ ਜਾਏਗਾ ਮੇਰੇ ਸਰੀਰ ਦੇ ਅੰਦਰ ਧੂਆ ਜਾਏਗਾ ਉਹਦੇ ਨਾਲ ਸਾਹ ਦੀਆਂ ਨਾੜੀਆਂ ਜਿਹੜੀਆਂ ਨੇ ਉਹ ਸੁੰਗੜ ਜਾਂਦੀਆਂ ਨੇ ਜਿਹਦੇ ਨਾਲ ਦਮੇ ਦਾ ਅਟੈਕ ਵੀ ਆ ਸਕਦਾ ਇਸ ਕਰਕੇ ਖਾਣ ਪੀਣ ਦਾ ਵੀ ਪ੍ਰੇਸ਼ ਕਰਨਾ ਚਾਹੀਦਾ ਅਤੇ ਧੂਏ ਤੋਂ ਇਹਨਾਂ ਚੀਜ਼ਾਂ ਦਾ ਵੀ ਪ੍ਰੇਸ਼ ਕਰਨਾ ਚਾਹੀਦਾ ਸਰਸ ਵੱਡੀਆਂ ਦੇ ਵਿੱਚ ਦੋ ਸੀਜ਼ਨ ਲੱਗਦੇ ਨੇ ਇੱਕ ਤਾਂ ਕੜਕਦਾ ਸੀਜ਼ਨ ਹੁੰਦਾ ਇੱਕ ਠੋਨੇ ਦਾ ਸੀਜ਼ਨ ਕਿਹੜਾ ਸੀਜ਼ਨ ਜਿਹੜਾ ਜ਼ਿਆਦਾ ਜਿਹੜਾ ਮਰੀਜ਼ਾਂ ਦੇ ਪ੍ਰਫੈਕਟਰ ਹੁੰਦਾ ਤੇ ਕਿਹੜਾ ਦੇਖੋ ਦੋਨੋਂ ਸੀਜ਼ਨ ਹੀ ਡਿਪੈਂਡ ਕਰਦਾ ਹੈ ਕਿ ਮਰੀਜ਼ ਨੂੰ ਅਲਰਜੀ ਕਿਹੜੀ ਚੀਜ਼ ਤੋਂ ਆ ਕਈਆਂ ਨੂੰ ਘੱਟੇ ਤੋਂ ਅਲਰਜੀ ਹੁੰਦੀ ਆ ਹੁਣ ਮੰਡੀਆਂ ਜਾਓਗੇ ਘੱਟਾ ਤਾਂ ਆਮ ਹੀ ਹੁੰਦਾ ਤਾਂ ਉਹ ਦੋਨੋਂ ਸੀਜ਼ਨ 'ਚ ਮਰੀਜ਼ ਨੂੰ ਪ੍ਰੋਬਲਮ ਆ ਸਕਦੀ ਮਜ਼ਦੂਰੀ ਮਰੀਜ਼ ਕਰਦੇ ਨੇ ਮਿਹਨਤ ਮਜ਼ਦੂਰੀ ਕਰਦੇ ਨੇ ਉਹ ਕਿਹੜੇ ਮਤਲਬ ਕਿਹੜੇ-ਕਿਹੜੇ ਸ਼ਬਦ ਨਹੀਂ ਮਰੀਜ਼ਾਂ ਨੂੰ ਵਰਤਣੇ ਚਾਹੀਦੇ ਆ ਜਿਹੜੇ ਏਜ ਦੇ ਲਪੇਟ ਵਿੱਚ ਨਾ ਆਉਣ ਦੇਖੋ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ ਜੇ ਉਹਨਾਂ ਨੂੰ ਕੋਈ ਸਾਹ ਦੀ ਦਿੱਕਤ ਹੈ ਤਾਂ ਮਾਸਕ ਪਾ ਕੇ ਰੱਖਣ ਇਹ ਆ ਮਾਸਕ ਨਹੀਂ ਤਾਂ ਪਰਨੇ ਨਾਲ ਆ ਕਿਸੇ ਹੋਰ ਚੀਜ਼ ਨਾਲ ਮੂੰਹ ਬੰਨ ਕੇ ਰੱਖਣ ਤਾਂ ਕਿ ਘਟਾ ਅਤੇ ਹੋਰ ਕਣ ਜਿਹੜੇ ਆ ਉਹ ਸਾਹਤੀ ਦੇ ਅੰਦਰ ਨਾ ਜਾ ਕਿੰਨੇ ਕਿਸਮ ਦੀ ਡਾਕਟਰ ਸਾਹਿਬ ਜਿਹੜੀ ਆ ਆਮ ਵਿਅਕਤੀ ਜਿਹੜਾ ਇਹ ਚੀਜ਼ਾਂ ਦਮੇ ਤੋਂ ਜਾਂ ਲਗਜ਼ਰੀ ਦੇ ਟੀਵੀ ਤੋਂ ਨਹੀਂ ਪ੍ਰੋਵਾਈਡ ਕਰਾ ਕਿੰਨੇ ਤਰ੍ਹਾਂ ਦੀ ਜਿਹੜੀ ਬਲਗਮ ਹੈ ਜਿਹੜੀ ਆਮ ਵਿਅਕਤੀ ਨਹੀਂ ਸੁਣਦੀ ਦੇਖੋ ਬਲਗਮ ਬਣਾ ਦੇ ਬਹੁਤ ਸਾਰੇ ਕਾਰਨ ਇਨਫੈਕਸ਼ਨ ਵੀ ਹੋ ਸਕਦੀ ਹੈ ਅਲਰਜੀ ਵੀ ਹੋ ਸਕਦੀ ਹੈ ਕੋਈ ਜਮਾਂਦਰੂ ਬਿਮਾਰੀ ਵੀ ਹੋ ਸਕਦੀ ਹੈ ਪਰ ਜਿਹੜੀਆਂ ਖਾਸ ਸਭ ਤੋਂ ਕਾਮਨ ਜਿਹੜੀਆਂ ਬਿਮਾਰੀਆਂ ਇੰਡੀਆ ਵਿੱਚ ਟੀਬੀ ਬਹੁਤ ਹੀ ਕਾਮਨ ਹੈ ਤੋ ਜੇ ਅਸਥਮਾ ਦੇ ਬਹੁਤ ਸਾਰੇ ਕੇਸ ਹਨ ਇੰਡੀਆ ਵਿੱਚ ਤੇ ਦੂਜਾ ਜਿਵੇਂ ਸਮੋਕਿੰਗ ਕਰਦੇ ਨੇ ਲੋਕ ਬੀੜੀ ਸਿਗਰਟ ਪੀਂਦੇ ਨੇ ਉਹਨਾਂ ਨੂੰ ਵੀ ਅੱਗੇ ਚੱਲ ਕੇ ਦਮਾ ਹੋ ਜਾਂਦਾ ਉਹ ਵੀ ਇੱਕ ਜਿਹੜਾ ਖਾਸ ਵੱਡਾ ਕਾਰਨ ਹੈ ਸੋ ਇੱਕ ਤਾਂ ਸਮੋਕਿੰਗ ਕਰਦੇ ਨੇ ਤੇ ਇੱਕ ਜਿਹੜਾ ਉਸੇ ਲਪੇਟ ਦੇ ਵਿੱਚ ਆ ਜਾਂਦਾ ਜੋ ਕਰਨਿਆ ਵਿਅਕਤੀ ਉਹ ਸਿਗਰਟ ਪੜ ਪੀਂਦਾ ਬਿਲਕੁਲ ਸੈਕੰਡ ਹੈਂਡ ਸਮੋਕ ਵੀ ਉਨੀ ਹੀ ਖਤਰਨਾਕ ਹੈ ਜਿੰਨੀ ਸਮੋਕਿੰਗ ਕਰਦੇ ਆਪਾਂ ਉਹਨਾਂ ਵਾਸਤੇ ਜਿੰਨਾ ਖਤਰਾ ਹੈ ਉਨਾ ਹੀ ਖਤਰਾ ਜਿਹੜਾ ਪਾਸ ਖਲੋਤਾ ਬੰਦਾ ਹੈ ਉਹਨੂੰ ਵੀ ਉਨਾ ਹੀ ਖਤਰਾ ਹੈ ਉਹਦੇ ਅੰਦਰ ਵੀ ਉਹ ਧੂਆ ਜਾ ਕੇ ਉਹਦੇ ਅੰਦਰ ਵੀ ਨੁਕਸਾਨ ਕਰੇਗਾ ਇਹਨੂੰ ਆਪਾਂ ਸੈਕੰ ਸਰ ਸਭ ਜਿਵੇਂ ਬਹੁਤ ਮੌਸਮ ਬਦਲਦਾ ਵਾ ਆਮ ਜਿੱਦਾਂ ਜੁਕਾਮ ਬੁਖਾਰ ਵਗੈਰਾ ਆ ਵਾਇਰਸ ਜਿਹੜਾ ਕਾਫੀ ਹੋ ਜਾਂਦਾ ਵਾ ਇਹਨਾਂ ਵਾਸਤੇ ਜਿਹੜਾ ਬਲਗੋ ਬੰਦੀ ਆ ਤੇ ਕਿਹੜੇ ਪ੍ਰੇਤ ਕਿਹੜੀ ਖੇੜੀ ਜੜੀਆਂ ਤੇ ਚੀਜ਼ਾਂ ਜਿਹੜੀਆਂ ਖਾਣੀਆਂ ਚਾਹੀਦੀਆਂ ਦੇਖੋ ਖਾਸ ਕਰਕੇ ਜਿਵੇਂ ਹੁਣ ਸਰਦੀ ਦਾ ਮੌਸਮ ਆ ਰਿਹਾ ਤਾਂ ਹੁਣ ਖਾਂਸੀ ਜੁਕਾਮ ਇਹ ਬਹੁਤ ਹੀ ਕਾਮਨ ਹੁੰਦਾ ਹੈ ਮੋਸਟਲੀ ਇਹਦਾ ਕਾਰਨ ਜਿਹੜੇ ਉਹ ਵਾਇਰਸਸ ਹੁੰਦੇ ਨੇ ਇਹਨਾਂ ਵਾਇਰਸਸ ਤੋਂ ਬਚਣ ਵਾਸਤੇ ਛੰਨੀਆਂ ਚੀਜ਼ਾਂ ਹੁਣ ਅਵੋਇਡ ਕਰਨੀਆਂ ਚਾਹੀਦੀਆਂ ਨੇ ਗਰਮ ਕੱਪੜੇ ਪਾ ਕੇ ਰੱਖਣੇ ਚਾਹੀਦੇ ਨੇ ਅਤੇ ਇਨਾ ਹੋਰ ਜਿਵੇਂ ਬਾਅਦ ਜਿਵੇਂ ਜਾਂਦੇ ਉਸੇ ਟੱਕੇ ਰੱਖੋ ਮੋਟਾ ਛਾਤੀਂ ਤੱਕ ਰੱਖੋ ਮੋٹے ਕਪੜੇ ਪਾ ਕੇ ਜਾਓ ਤਾਂ ਠੰਡ ਤੋਂ ਬਚਣ ਬਚਣਾ ਚਾਹੀਦਾ ਕਿ ਕਿਹੜੀ ਕਿਹੜੇ ਡਾਕਟਰ ਸਾਹਿਬ ਜਿਵੇਂ ਮੈਡੀਕਲ ਸਾਹਿਬ ਤੁਹਾਨੂੰ ਕੋ ਲੈਣ ਆਉਂਦੇ ਨਹੀਂ ਜਾਂਦੇ ਨੇ ਬਲਕਿ ਬਾਜ਼ੀ ਜਾ ਕੇ ਬੈਠੇ ਕਿਹੜੀ ਮਤਲਬ ਕਿਹੜੀ ਚੀਜ਼ਾਂ ਉਹਨਾਂ ਤੇ ਜਿਹੜੀਆਂ ਮਤਲਬ ਖਾਂਦੀਆਂ ਪੰਪ ਕੀਤੀ ਜਾਂਦੀਆਂ ਦੇਖੋ ਅਲਰਜੀ ਜਿਹੜੀ ਹੈ ਕਿਸੇ ਵੀ ਇਨਸਾਨ ਨੂੰ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਪਰ ਜਿਹੜਾ ਖਾਸ ਚੀਜ਼ਾਂ ਜਿਹੜੀਆਂ ਜਿਨ੍ਹਾਂ ਦਾ ਪ੍ਰੇਤ ਖਾਸ ਕਰਕੇ ਰੱਖਣਾ ਜਿਨ੍ਹਾਂ ਤੋਂ ਕਾਮਨ ਅਲਰਜੀਆ ਹੁੰਦੀਆਂ ਨੇ ਜਿਵੇਂ ਕਿ ਹੋਲ ਡਰਿੰਕ ਵੀ ਘਰ ਨਹੀਂ ਪੀਣੀ ਠੰਡਾ ਪਾਣੀ ਨਹੀਂ ਪੀਣਾ ਜਿਵੇਂ ਮੂੰਫਲੀ ਹੋ ਗਈ ਹੈ ਮੂੰਫਲੀ ਤੋਂ ਅਲਰਜੀ ਬਹੁਤ ਲੋਕਾਂ ਨੂੰ ਹੁੰਦੀ ਹੈ ਚਣਿਆਂ ਤੋਂ ਬਹੁਤ ਲੋਕਾਂ ਨੂੰ ਹੁੰਦੀ ਹੈ ਤਾਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਸਭ ਜਿਵੇਂ ਮਤਲਬ ਉਹ ਬਾਹਰੋਂ ਜਿਵੇਂ ਮੱਡੀ ਦੇ ਲਾਗੋ ਚੀਜ਼ੇ ਹੁੰਦੇ ਆ ਆਮ ਜਦੋਂ ਇਹ ਤਾਂ ਮਰੀਜ਼ ਨੇ ਪ੍ਰੋਬਲਮ ਹੁੰਦੇ ਉਹਨਾਂ ਨੂੰ ਮਿਲ ਕੇ ਕਿਹੜੀ ਸਾਵਧਾਨੀ ਕਰਕੇ ਜਦੋਂ ਬਾਜ਼ਾਰ ਦੇ ਵਿੱਚ ਜਾਣਾ ਨਹੀਂ ਤੇ ਜਾਂ ਲਾਗੋ ਨਾ ਕੀ ਕੀ ਜੇ ਤਾਂ ਦੇਖੋ ਕੋਈ ਮਰੀਜ਼ ਹੈ ਜਿਹਨੂੰ ਸਾਹ ਦੀ ਕੋਈ ਦਿੱਕਤ ਹੈ ਤਾਂ ਉਹਨਾਂ ਨੂੰ ਮੂੰਹ ਟੱਕੇ ਹੀ ਰੱਖਣਾ ਚਾਹੀਦਾ ਮਾਸਕ ਲਗਾ ਕੇ ਰੱਖੋ ਜਦੋਂ ਜਦੋਂ ਵੀ ਉਸ ਸਕੇ ਉਸ ਜਿਹੋ ਜਿਹੇ ਇਲਾਕੇ ਜਾਣਾ ਜਿੱਥੇ ਜਿਆਦਾ ਕੱਟਾ ਹੈਗਾ ਜਿਆਦਾ ਧੂਆ ਹੈ ਤਾਂ ਹਮੇਸ਼ਾ ਮਾਸਕ ਪਾ ਕੇ ਜਾਓ ਮਨ ਦਿਵਾਲੀ ਦੇ 2-4 ਦਿਨ ਜਿਹੜੇ ਪਟਾਕਿਆਂ ਦਾ ਸ਼ੋਰ ਕਾਫੀ ਚੱਲਦਾ ਧੂਆ ਬਰਸਦਾ ਕਿ ਮਨ ਕਿਹੜੇ ਅਮਰਿਜਨ ਜਿਆਦਾ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖਣ ਦੇ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਜਿਨ੍ਹਾਂ ਨੂੰ ਸਾਹ ਦੀ ਕੋਈ ਵੀ ਰੋਗ ਹੈ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਖਾਸ ਕਰਕੇ ਸਾਹ ਦੀ ਅਲਰਜੀ ਹੈ ਦਮਾ ਹੈ ਜਿਨ੍ਹਾਂ ਨੂੰ ਉਹਨਾਂ ਨੂੰ ਖਾਸ ਤੌਰ ਤੇ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਬਾਹਰ ਨਾ ਜਾਓ ਜਿੱਥੇ ਪਟਾਕੇ ਚੱਲਦੇ ਆ ਜਿਆਦਾ ਉੱਥੇ ਨਾ ਜਾਓ ਜੇ ਮੰਨ ਲਓ ਘਰ ਦੇ ਲਾਗੇ ਜਿਆਦਾ ਧੂਆ ਹੋ ਰਿਹਾ ਤਾਂ ਘਰ ਦੇ ਅੰਦਰ ਰਹੋ ਅੰਦਰ ਵੀ ਮਾਸਕ ਲਗਾ ਕੇ ਰੱਖੋ ਬਾਹਰ ਜਾਣਾ ਪੈਂਦਾ ਤਾਂ ਮਾਸਕ ਪਾ ਕੇ ਜਾਓ ਬੜੇ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਸੋ ਸਭ ਜਿਵੇਂ ਗਠੀਏ ਤੇ ਅੱਜ ਕਾ ਪੇਸ਼ੈਂਟ ਜਿਹੜੇ ਕਾਫੀ ਲੱਗ ਰਹੇ ਨੇ ਇਹ ਪਾਣੀ ਤੋਂ ਹੋ ਰਿਹਾ ਜਾਂ ਕੀ ਵਾਇਰਸ ਸਾਰਾ ਨਹੀਂ ਨਹੀਂ ਗੈਂਠੀਆਂ ਜਿਹੜਾ ਹੁੰਦਾ ਉਹ ਇੱਕ ਕਿਸੇ ਵਾਇਰਸ ਤੋਂ ਨਹੀਂ ਹੁੰਦਾ ਉਹ ਮਤਲਬ ਜਨਮजात ਆਟੋਇਮਿਊਨ ਡਿਜ਼ੀਜ਼ ਹੁੰਦੀ ਹੈ ਤੇ ਇਹਦੇ ਵਾਸਤੇ ਕੋਈ ਖਾਸ ਪਰੇਸ਼ ਦੀ ਨਹੀਂ ਲੋੜ ਹੁੰਦੀ ਜੇ ਸਭ ਇਹ ਕੀੜੇ ਲੱਛਣ ਹੁੰਦੇ ਨੇ ਮਰੀਜ਼ ਦੇ ਵਿੱਚ ਤੇ ਮਤਲਬ ਕੀ ਸਾਰਾ ਗੈਂਠੀਆਂ 'ਚ ਦੇਖੋ ਖਾਸ ਕਰ ਜੋੜਾਂ ਦੀਆਂ ਦਰਦਾਂ ਹੁੰਦੀਆਂ ਨੇ ਹੱਥ ਪੈਰ ਜਿਹੜੇ ਉਂਗਲਾਂ ਨੇ ਉਹ ਟੇਡੀਆਂ ਹੋ ਜਾਂਦੀਆਂ ਨੇ ਤੇ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ ਤੇ ਹੱਥਾਂ ਜਿਹੜੀਆਂ ਨਾਲ ਚ ਅਕੜਨ ਰਹਿੰਦੀ ਆ ਜਿਹੜੇ ਛੋਟੇ ਜੋੜ ਹੁੰਦੇ ਹੱਥਾਂ ਦੇ ਇਨ੍ਹਾਂ ਚ ਦਰਦਾਂ ਰਹਿੰਦੀਆਂ ਨੇ ਇਹ ਸਾਰੇ ਲੱਛਣ ਹੁੰਦੇ ਕਿ ਕਿਹੜੇ ਗ੍ਰੇਪੇਜ ਤੇ ਕਿੰਨਾ ਚਿਰ ਫ੍ਰੀ ਅਮਰੀਕੀ ਦਵਾਈ ਚੱਲਦੀ ਕਿੰਨਾ ਪੁੱਛ ਸਕਦੇ ਦੇਖੋ ਗੈਂਠੀਆ ਦੀ ਦਵਾਈ ਜਿਹੜੀ ਆ ਉਹ ਲੰਬਾ ਸਮਾਂ ਹੀ ਖਾਣੀ ਪੈਂਦੀ ਆ ਤੇ ਮਤਲਬ ਕਈਆਂ ਨੂੰ ਤਾਂ ਲਾਈਫ ਲੌਂਗ ਹੀ ਖਸਾਰੀ ਉਮਰ ਹੀ ਖਾਣੀ ਪੈਂਦੀ ਆ ਸਭ ਇਹ ਹਲਕਾ ਜਿਹੜਾ ਬਾਬਾ ਨਾਨਕ ਇਸ ਲਾਹਲਕੇ ਦੇ ਵਿੱਚ ਕਿੰਨੇ ਮਰੀਜ਼ ਨੇ ਸੀ ਬਹੁਤ ਮਰੀਜ਼ ਤਾਂ ਕਾਫੀ ਹੈ ਇਸ ਏਰੀਆ 'ਚ ਵੀ ਕਾਫੀ ਮਰੀਜ਼ ਹੈ ਸ਼ੂਗਰ ਦੇ ਬਹੁਤ ਮਰੀਜ਼ ਨੇ ਹਾਈਪਰ ਟੈਨਸ਼ਨ ਜਿਹਨੂੰ ਬੀਪੀ ਕਹਿੰਦੇ ਆਪਾਂ ਉਹਦੇ ਬਹੁਤ ਮਰੀਜ਼ ਨੇ ਤੇ ਸਾਗ ਦੇ ਵੀ ਕਾਫੀ ਰੋਗੀ ਨੇ ਅੱਛਾ ਪਾਣੀ ਜਿਵੇਂ ਖੜਿਆ ਝੋਨੇ ਦੀ ਫਸਲਾਂ ਵੀ ਕਲ ਗਈਆਂ ਹੋਰ ਗੋਭੀ ਖੜ ਗਈ ਉਹਦੇ ਨਾਲ ਕਿੰਨੇ ਕਿੰਨੇ ਮਰੀਜ਼ ਜਿਹੜੇ ਏਜੀ ਡਿਫੈਂਸ ਡੈਂਗੂ ਦੇਖੋ ਜਦੋਂ ਵੀ ਪਾਣੀ ਖੜੇਗਾ ਤਾਂ ਡੈਂਗੂ ਜਿਹੜਾ ਉਹ ਪਨਪਨ ਦੇ ਜਿਹੜੇ ਉਹਦਾ ਲਾਰਵਾ ਹੁੰਦਾ ਹੈ ਉਹ ਬਹੁਤ ਸਾਰੇ ਅਸਰ ਹੁੰਦੇ ਨੇ ਇਸ ਲਈ ਪਾਣੀ ਖੜਾ ਨਾ ਹੋਣ ਦਿਓ ਕਿਤੇ ਜੇ ਪਾਣੀ ਖੜਾ ਆਇਆ ਉਹਦੀ ਸਫਾਈ ਕਰਵਾਓ ਤੇ ਆਪ ਵੀ ਪੂਰੇ ਕੱਪੜੇ ਪਾ ਕੇ ਰੱਖੋ ਹੱਥਾਂ ਪੈਰਾਂ ਨੂੰ ਟੱਕ ਕੇ ਰੱਖੋ ਤਾਂ ਕਿ ਮੱਛਰ ਨਾ ਘਟ ਸਕੇ ਕਿਰਸੋ ਜਿਵੇਂ ਬਾਰ ਆਈ ਜੇ ਪਾਣੀ ਕਾਫਾ ਜਿਵੇਂ ਜਰਾ ਇਨਾਂ ਇਲਾਕੇ ਦੇ ਵਿੱਚ ਖੜਾ ਹੋ ਗਿਆ ਝੋਨੇ ਦੀ ਫਸਲਾਂ ਗਲ ਗਈਆਂ ਗੋਭੀ ਦੀ ਫਸਲੀਅਤ ਲੱਗੀ ਹਲਕਾ ਡੇਕਾ ਬਾਬਾ ਨਾਲ ਦੇ ਵਿੱਚ ਮੰਨੇ ਜਾਂਦੇ ਗੜ ਤੋ ਉਹ ਪਾਣੀ ਖੜੇ ਦੇ ਨਾਲ ਕਿਹੜੇ ਮਰੀਜ਼ ਜਿਹੜਾ ਇਹ ਮਤਲਬ ਫਸਲ ਜਿਹੜੀ ਖਰਾਬ ਹੋਈ ਬਿਨ ਬਫਲ ਨਾ ਨਹੀਂ ਦੇ ਨਾਲ ਦੇਖੋ ਪਾਣੀ ਦਾ ਤੁਹਾਨੂੰ ਜਿਵੇਂ ਦੱਸਿਆ ਕਿ ਪਾਣੀ ਤੋਂ ਹੋਰ ਵੀ ਜਿਹੜਾ ਡਾਇਰੀਆ ਹੁੰਦਾ ਪੇਟ ਖਰਾ ਪਾਣੀ ਤੋਂ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ ਤਾਂ ਇਸ ਕਰਕੇ ਇਹੋ ਜਿਹਾ ਕਿਤੇ ਵੀ ਏਰੀਆ ਮੱਛਰ ਪਾਣੀ ਚ ਮੱਛਰ ਪੈਦਾ ਹੁੰਦਾ ਮੱਛਰ ਤੋਂ ਅੱਗੇ ਮਗਾਮ ਮਲੇਰੀਆ ਡੇਂਗੂ ਹੋਰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ ਵਾਟਰ ਬੋਰਨ ਡਿਜ਼ੀਜ਼ ਬਹੁਤ ਸਾਰੀਆਂ ਹੁੰਦੀਆਂ ਨੇ ਤਾਂ ਉਹਨਾਂ ਤੋਂ ਸਾਨੂੰ ਬਚਾਅ ਕਰਨਾ ਚਾਹੀਦਾ ਜਿਹੜਾ ਚਿਰਤੂ ਖੜਿਆ ਪਾਣੀ ਖਰਾਬ ਹੈ ਇੱਕ ਮਰੀਜ਼ ਜਿੱਦਾਂ ਆਪਣੇ ਪੇਸ਼ੈਂਟ ਹੋ ਗਏ ਨੇ ਪੱਕਾ ਹੋ ਗਏ ਨੇ ਦਮੇ ਦੇ ਪੇਸ਼ੈਂਟ ਹੋ ਗਏ ਨੇ ਜਾਂ ਮਤਲਬ ਟੀਵੀ ਦੇ ਪੇਸ਼ੈਂਟ ਹੋ ਗਏ ਇਹਨਾਂ ਦਾ ਸਪਰਦਾ ਨਹੀਂ ਪਾਣੀ ਦਾ ਉਹ ਦਮੇ ਦੇ ਜਾਂ ਜਿਹੜੇ ਟੀਵੀ ਦੇ ਮਰੀਜ਼ ਹੁੰਦੇ ਨੇ ਇਹਨਾਂ ਨੂੰ ਖਾਸ ਕਰਕੇ ਮੈਂ ਕਹਾਂਗਾ ਟੀਵੀ ਦੇ ਖੁਰਾਕ ਵਧੀਆ ਰੱਖਣੀ ਚਾਹੀਦੀ ਹੈ ਜੇ ਟੀਵੀ ਹੋ ਗਈ ਹੈ ਦਾ ਇਲਾਜ ਜਿਹੜਾ ਸਰਕਾਰੀ ਹਸਪਤਾਲ ਵਿੱਚ ਫ੍ਰੀ ਇਲਾਜ ਦਾ ਅਵੇਲੇਬਲ ਹੈ ਤਾਂ ਮੈਂ ਇਹ ਚਾਹੁੰਦਾ ਕਿ ਇਲਾਜ ਕਰਵਾਓ ਆਪਣਾ ਤੇ ਨਾਲ ਦੀ ਨਾਲ ਖੁਰਾਕ ਵਧੀਆ ਰੱਖੋ ਕਿਵੇਂ ਦੀ ਖੁਰਾਕ ਕਿ ਨਹੀਂ ਮੇਸ਼ਕ ਨੂੰ ਪੇਸ਼ੰ ਨੂੰ ਹਾਈ ਪ੍ਰੋਟੀਨ ਡਾਈਟ ਲੈਣੀ ਚਾਹੀਦੀ ਹੈ ਅੰਡੇ ਖਾਓ ਮੱਛੀ ਖਾਓ ਚਿਕਨ ਖਾਓ ਸਭ ਹਾਈ ਪ੍ਰੋਟੀਨ ਡਾਈਟ ਲੈਣੀ ਚਾਹੀਦੀ ਹੈ ਟੀਵੀ ਦੇ ਬਿਰੀ ਉਦੜੀ ਲੱਗ ਕੀ ਮੈਸੇਜ ਜਗਾ ਦੇਵਾਂ ਦਿਵਾਲੀ ਦੀ ਮੈਂ ਸਾਰੇ ਇਲਾਕੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਅਤੇ ਸਾਰਿਆਂ ਨੂੰ ਧੂਏ ਤੋਂ ਅਤੇ ਪਟਾਕਿਆਂ ਤੋਂ ਦੂਰ ਰਹਿਣ ਦੀ ਅਪੀਲ ਕਰਦਾ ਅਤੇ ਸਾਰਿਆਂ ਨੂੰ ਇੱਕ ਚੰਗੀ ਸਿਹਤ ਦੀ ਕਾਮਨਾ ਕਰਦਾ ਸੋ ਇਹ ਸਾਨੂੰ ਡਾਕਟਰ ਐਸ.ਪੀ. ਸਿੰਘ ਪੰਨੂ ਜੀ ਸਾਥੀ ਦੇ ਸਪੈਸ਼ਲਿਸਟ ਮਾਹਰ ਜਿਨ੍ਹਾਂ ਨੇ ਸਾਰੀ ਜਾਣਕਾਰੀ ਧੂਏ ਲੈ ਕੇ ਤੇ ਕਿਹੜੇ ਮਰੀਜ਼ਾਂ ਦੇ ਜਿਹੜਾ ਜ਼ਿਆਦਾ ਅਫੈਕਟਡ ਪੈਂਦਾ ਤੇ ਕਿਹੜੇ ਕਿਹੜੇ ਮਰੀਜ਼ਾਂ ਨੂੰ ਜਿਹੜੀ ਸਾਵਧਾਨੀ ਵਰਤਣੀ ਚਾਹੀਦੀ ਹੈ ਨੇ ਕਿਹੜੀ ਜਿਹੜੀ ਡਾਈਟ ਖਾਣੀ ਚਾਹੀਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਪ੍ਰਸੰਨ ਹੁਜੀਪੁਰ